ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦੇ। ਸਾਡੇ ਨਾਲ ਵੀਨਾ ਗੋਇਲ ਮੈਡਮ ਮੌਜੂਦ ਨੇ ਨੈਵੀਗੇਟਰਸ ਓਵਰਸੀਜ਼ ਤੋਂ ਔਰ ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਲੈਵਲ 2 ਦੇ ਵਿੱਚ India ਚਲਿਆ ਗਿਆ ਹੈ ਆਸਟ੍ਰੇਲੀਆ ਦੇ, ਜੇ ਅਸੀਂ ਪਰਸਪੈਕਟਿਵ ਨਾਲ ਗੱਲ ਕਰੀਏ ਹੁਣ ਨਵੰਬਰ ਇਨਟੇਕ ਦੇ ਵਿੱਚ ਔਰ ਅਗਰ ਅਸੀਂ ਫਰਵਰੀ ਮਾਰਚ ਇਨਟੇਕ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੂੰ ਵੀਜ਼ੇ ਮਿਲਣਗੇ ਔਰ ਵਿਦਿਆਰਥੀਆਂ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਪਏਗਾ, ਇਹ ਮਹੱਤਵਪੂਰਨ ਟੌਪਿਕ ਤੇ ਅੱਜ ਵੀਨਾ ਮੈਮ ਤੋਂ ਅੱਜ ਅਸੀਂ ਪੂਰੀ ਗੱਲ ਸਮਝਦੇ ਹਾਂ। ਵੀਨਾ ਜੀ, ਬਹੁਤ ਸਵਾਗਤ ਹੈ ਔਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਇਹ ਪੂਰਾ ਇਹ ਪੁਆਇੰਟਸ ਨੂੰ ਤੁਸੀਂ ਐਕਸਪਲੇਨ ਕਰੋ ਕਿ ਹੁਣ ਵਿਦਿਆਰਥੀ ਕਿਵੇਂ ਹੋਪਫੁਲ ਰਹਿਣ, ਕਿਸ ਤਰ੍ਹਾਂ ਦੇ ਪ੍ਰੋਫਾਈਲਸ ਨੂੰ ਵੀਜ਼ੇ ਹੋਣਗੇ?
ਦੇਖੋ ਡੱਲਾ ਸਾਹਿਬ, ਜਿਹੜਾ ਕੋਈ ਵੀ university ਜਾਂ college ਆਪਣੀ ਰੈਂਕਿੰਗ ਨਹੀਂ ਡਾਊਨ ਕਰੇਗਾ। ਕਿਸੇ ਹਲਕੇ ਪ੍ਰੋਫਾਈਲ ਨਾਲ ਕੰਪਰੋਮਾਈਜ਼ ਕਰਨ ਦਾ ਮਤਲਬ visa rejection ਦਾ ਜਿਹੜਾ ਸਿੱਧਾ college ਜਾਂ university ਤੇ ਅਸਰ ਪੈਂਦਾ ਹੈ। ਇਹ ਹੈ ਕਿ ਥੋੜ੍ਹੇ ਜਿਹੇ ਜਿੰਨੇ ਸਟ੍ਰਿਕਟ ਸੀਗੀ ਯੂਨੀਵਰਸਿਟੀਆਂ ਲੈਵਲ 3 'ਚ, ਲੈਵਲ 2 'ਚ ਥੋੜ੍ਹੇ ਈਜ਼ੀ ਹੋ ਜਾਣਗੇ, ਲੇਕਿਨ ਰਿਕੁਆਇਰਮੈਂਟ ਉਨੀ ਹੀ ਰਹਿਣੀ ਹੈ। ਕੋਈ ਵੀ ਬੱਚੇ ਨੇ ਪੜ੍ਹਨ ਜਾਣਾ ਹੈ, university ਉਸ ਤੋਂ ਸਾਲ ਦੇ ਫੰਡ ਵੀ ਮੰਗੇਗੀ, ਉਹਦੇ ਕੋਲ ਆਈਲਟਸ PTE ਵੀ ਮੰਗੇਗੀ। ਹੋ ਸਕਦਾ ਇੱਕ ਅੱਧੀ university MOI ਤੇ ਕੰਮ ਕਰ ਲੈ, ਉਹ ਡਿਪੈਂਡ ਕਰੇਗਾ ਆਉਣ ਵਾਲੇ ਟਾਈਮ 'ਚ, ਕਿਉਂਕਿ ਬਹੁਤ ਸਾਰੀ ਯੂਨੀਵਰਸਿਟੀਆਂ ਇੱਦਾਂ ਦੀ ਹੈ ਜਿਹੜੇ ਕਹਿੰਦੇ ਹੁਣ ਜਿੱਦਾਂ ਯੂਕੇ 'ਚ ਵੀ ਕਹਿੰਦੇ ਆ ਕਿ ਤੁਸੀਂ ਪਲੱਸ 2 ਦੇ ਵਿੱਚ CBSE board ਤੋਂ ਪਾਸ ਆਊਟ ਹੋ, 70% ਜਾਂ 65% ਤੁਹਾਡੇ ਇੰਗਲਿਸ਼ ਹੈ ਤਾਂ ਤੁਸੀਂ ਠੀਕ ਹੋ। ਤੇ ਉਹ ਤੇ ਆਪਾਂ ਵੀ ਮੰਨਦੇ ਹਾਂ ਕਿ ਕੋਈ ਵੀ ਬੱਚਾ ਜਿਹੜਾ ਇੰਗਲਿਸ਼ ਮੀਡੀਅਮ ਸਕੂਲ ਦਾ ਪੜ੍ਹਿਆ ਹੋਇਆ ਹੈ, ਕਨਵੈਂਟ ਐਜੂਕੇਟਿਡ ਹੈ ਜਾਂ ਅੱਛੇ ਸਕੂਲ ਦਾ ਪੜ੍ਹਿਆ ਹੋਇਆ ਹੈ, ਜਿਹਦਾ CBSE ਦੇ ਵਿੱਚ 70-75% ਇੰਗਲਿਸ਼ ਦੇ ਹੈ, ਥਰੂ ਆਊਟ ਇੰਗਲਿਸ਼ ਮੀਡੀਅਮ 'ਚ ਪੜ੍ਹਿਆ, ਉਹ ਤੇ 8 ਬੈਂਡ ਲੈ ਕੇ ਆਉਂਦਾ, 7 ਬੈਂਡ ਤੇ ਛੱਡੋ, ਉਹ ਤੇ ਬੱਚੇ ਨੂੰ ਇੰਗਲਿਸ਼ ਆਈਲਟਸ ਦੇਣ ਦੀ ਕੋਈ ਲੋੜ ਹੀ ਨਹੀਂ ਹੈ। ਇਹ ਗੱਲ ਹੋ ਰਹੀ ਹੈ ਐਵਰੇਜ ਸਟੂਡੈਂਟ ਦੀ, ਤੇ ਐਵਰੇਜ ਸਟੂਡੈਂਟ ਜਿਹੜਾ ਸਟੇਟ ਬੋਰਡ ਤੋਂ ਆ ਰਿਹਾ, ਠੀਕ ਹੈ, ਸਟੇਟ ਬੋਰਡ ਤੋਂ ਆਉਣ ਦੇ ਬਾਅਦ ਉਹਨੇ ਸਮਝੋ ਆਰਟਸ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੈ, ਉਹਦੇ ਕੋਈ ਇੰਨੇ ਸਬਜੈਕਟ ਹੋਣੇ ਨਹੀਂ ਹੈ ਤੇ MOI ਉਹਦੀ ਚੱਲਣੀ ਨਹੀਂ ਹੈ। ਇਸ ਕਰਕੇ ਬਹੁਤ ਲਿਮਿਟਿਡ ਸਟੂਡੈਂਟਸ ਵਾਸਤੇ ਹੋਏਗਾ ਜਿਹੜਾ ਇੰਗਲਿਸ਼ ਵੇਵਰ ਹੋਏਗਾ। ਜੇ ਤੁਸੀਂ ਕਹੋ ਹਰ ਬੱਚੇ ਵਾਸਤੇ ਹੋਏਗਾ, ਉਹ ਖਾਲੀ ਮਿਸਲੀਡਿੰਗ ਇਨਫੋਰਮੇਸ਼ਨ ਹੈ ਔਰ ਮਿਸਲੀਡਿੰਗ ਇਨਫੋਰਮੇਸ਼ਨ ਨਾਲ ਬੱਚੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਇਸ ਕਰਕੇ ਹੁਣ ਕਿਉਂਕਿ ਆਈਲਟਸ ਦੇ ਵੀ ਇਹਨਾਂ ਨੇ ਜਿਹੜੇ ਇੰਗਲਿਸ਼ ਦੇ 7 ਟੈਸਟ ਅੰਬੈਸੀ ਨੇ ਜਿਹੜੇ ਆ ਆਪਣੇ ਪੈਨਲ ਤੇ ਲੈ ਆਏ, ਹੁਣ 1 2 3 ਨਹੀਂ ਰਹੇ। ਹੁਣ ਤੁਸੀਂ ਦੇਖੋ ਆਈਲਟਸ ਹੈ, ਟੋਫਲ ਹੈ, ਫਿਰ ਕੈਂਬਰਿਜ ਦਾ ਹੈ, ਫਿਰ PTE ਹੈ, ਠੀਕ ਹੈ, ਫਿਰ ਹੁਣ ਤੁਹਾਡਾ ਇੱਕ ਹੋਰ ਕਿਹੜਾ ਹੈ, ਇੱਦਾਂ ਕਰਕੇ ਤਿੰਨ ਹੋਰ ਜਿਹੜੇ ਇਹਨਾਂ ਦੇ ਲੈਂਗੁਏਜ ਸਰਟ ਕਰਕੇ ਆਇਆ, ਉਹ ਬਹੁਤ ਸੌਖਾ ਟੈਸਟ ਹੈ। ਇੱਦਾਂ ਕਰਕੇ ਇਹਨਾਂ ਨੇ ਸੱਤ ਟੈਸਟ ਇੰਗਲਿਸ਼ ਦੇ ਦਿੱਤੇ ਆ ਤੇ ਉਹਦੇ ਵਿੱਚ ਜਿਹੜੇ ਸਟੂਡੈਂਟ ਨੂੰ ਈਜ਼ੀ ਲੱਗੇ, ਉਹ ਕਰ ਲੇ, ਲੇਕਿਨ ਇਹ ਨਾ ਸੋਚੇ ਕਿ ਬਿਨਾਂ ਆਇਲਟਸ ਤੇ ਮੈਂ ਪਹੁੰਚ ਜਾਊਂਗਾ। ਮੈਂ ਜਿਹੜਾ MOI ਤੇ ਦੱਸਿਆ, ਉਹ ਜਿਹੜੇ ਬੱਚੇ ਬਹੁਤ ਅੱਛੇ ਬੋਰਡ ਤੋਂ ਪੜ੍ਹੇ ਹੋਏ ਆ, ਸ਼ਾਇਦ ਉਹਨਾਂ ਨੂੰ ਵੇਵਰ ਮਿਲੇ ਔਰ ਉਹ ਵੀ ਕੁਝ ਯੂਨੀਵਰਸਿਟੀਆਂ ਦੇਣਗੀ, ਸਾਰੀ ਯੂਨੀਵਰਸਿਟੀਆਂ ਨਹੀਂ ਦੇਣਗੀਆਂ। ਔਰ ਫੰਡਿੰਗ ਰਿਕੁਆਇਰਮੈਂਟ ਇਹਨਾਂ ਦੀ ਐਜ਼ ਸੱਚ ਯੂਨੀਵਰਸਿਟੀਆਂ ਨੇ ਮੰਗਣੀ ਹੈ। ਉਹਦੇ ਬਾਅਦ university ਕਿਉਂ ਮੰਗੇਗੀ? ਕਿਉਂਕਿ visa ਆਫੀਸਰ ਦੀ ਮਰਜ਼ੀ ਹੈ। ਉਹ ਤੁਸੀਂ ਜੇ ਬਿਨਾਂ ਫੰਡ ਦੇ ਫਾਈਲ ਲਾ ਲਈ ਤੇ visa ਆਫੀਸਰ ਤੁਹਾਡੇ ਤੋਂ ਫੰਡ ਮੰਗ ਸਕਦਾ ਹੈ। ਔਰ ਜਦ ਤੁਹਾਡੇ ਕੋਲ ਫੰਡ ਨਹੀਂ ਹੈ ਤੇ ਇੱਕਦਮ ਤੋਂ ਫੰਡ ਕਿੱਦਾਂ ਪ੍ਰੋਡਿਊਸ ਕਰੋਗੇ? ਕਿਉਂਕਿ ਜਦ visa ਆਫੀਸਰ ਨੇ ਅੱਜ ਫੰਡ ਮੰਗੇ, that means ਉਹ ਚਾਹੁੰਦਾ ਕਿ ਉਹਨੂੰ ਪਤਾ ਹੈ ਕਿ ਤੁਹਾਡੇ ਕੋਲ ਪੜ੍ਹਨ ਦੇ ਵਾਸਤੇ ਇੰਨਾ ਆਪਣੇ ਕੋਲ ਸਾਲ ਦਾ ਇੰਤਜ਼ਾਮ ਹੈ ਤੇ ਤੁਹਾਡੇ ਕੋਲ ਪਿਛਲੀ ਸਟੇਟਮੈਂਟ ਹੋਣੀ ਚਾਹੀਦੀ ਹੈ। ਤੇ ਬੈਕ ਡੇਟ ਦੀ ਸਟੇਟਮੈਂਟ ਕਿੱਥੋਂ ਲਿਆਓਗੇ ਜੇ ਤੁਹਾਡੇ ਕੋਲ ਪੈਸਾ ਨਹੀਂ ਹੈ? ਮੇਰਾ ਸੁਝਾਅ ਇਹੀ ਹੈ ਕਿ ਤੁਸੀਂ ਜੇ ਲਾਣਾ ਵੀ ਹੈ, ਹੁਣ ਲੈਵਲ 2 'ਚ ਆ ਗਏ ਆ, ਕਾਫੀ ਸਾਰੀ ਯੂਨੀਵਰਸਿਟੀਆਂ ਈਜ਼ੀ ਕਰਨਗੀਆਂ ਲੇਕਿਨ ਛੱਡਣਗੀਆਂ ਨਹੀਂ। ਤੇ ਤੁਸੀਂ ਅੱਜ ਸੋਚਿਆ ਤੇ ਅੱਜ ਫੰਡਿੰਗ ਆਪਣੇ ਅਕਾਊਂਟ 'ਚ ਪਵਾ ਲਓ। ਫਾਈਲ ਲਾਉਂਦੇ ਲਾਉਂਦੇ ਮਹੀਨੇ ਪੁਰਾਣੀ, 2 ਮਹੀਨੇ ਪੁਰਾਣੀ ਹੋ ਗਈ, ਤੁਹਾਡੇ ਕੋਲ ਪ੍ਰੂਫ ਹੋਏਗਾ। ਔਰ ਜੇ university ਨੇ ਐਕਸੈਪਟ ਕਰ ਲਿਆ, ਮਹੀਨੇ 2 ਮਹੀਨੇ ਪੁਰਾਣੀ ਠੀਕ ਹੈ, ਨਹੀਂ ਕਰੇ ਉਹ university ਦੀ ਮਰਜ਼ੀ ਹੈ। ਬਟ ਐਮਬੈਸੀ ਨੂੰ ਆਪਾਂ ਦੇ ਸਕਦੇ ਹਾਂ ਕਿ ਸਾਡੇ ਕੋਲ ਹੈ ਅਰੇਂਜਮੈਂਟ, ਜੇ ਉਹ ਮੰਗਦੇ ਆ। ਇੱਕ ਤੁਹਾਡਾ ਕੁਐਸਚਨ ਮੇਰੇ ਖਿਆਲ ਇਹ ਸੀ visa ਸਕਸੈਸ ਰੇਟ ਕੀ ਹੈ।
visa ਸਕਸੈਸ।
ਤੇ ਦੇਖੋ ਡੱਲਾ ਸਾਹਿਬ, ਕਿ ਜੇ ਫਾਈਲਾਂ ਠੀਕ ਗਈਆਂ ਤਾਂ visa ਸਕਸੈਸ ਰੇਟ ਵਧੇਗਾ, ਖਰਾਬ ਨਹੀਂ ਹੋਏਗਾ। ਲੇਕਿਨ ਇੱਦਾਂ ਦਾ ਰੌਲਾ ਪੈਂਦਾ ਗਿਆ ਕਿ ਹੁਣ visa ਜਿਹੜਾ ਮਤਲਬ ਕੋਈ ਵੀ ਬੱਚਾ ਵਿਦਆਊਟ ਫੰਡ, ਵਿਦਆਊਟ ਆਇਲਟਸ ਜਾ ਸਕਦਾ ਹੈ, ਖਰਾਬ ਫਾਈਲਾਂ ਕਾਲਜਾਂ ਵਿੱਚ ਪੈਣੀਆਂ, ਇੱਦਾਂ ਦੇ ਏਜੰਟ colleges ਵਿੱਚ ਪਾਣਗੇ, ਫਿਰ ਨੈਚੁਰਲ ਹੈ visa rejection ਵੱਧ ਜਾਣਾ। ਉਹਦੇ ਵਿੱਚ ਚੰਗੇ ਬੱਚੇ, ਜਿਹੜੇ ਅੱਛੇ ਬੱਚੇ ਹੈ, ਉਹਨਾਂ ਦਾ ਵੀ ਪ੍ਰੋਫਾਈਲ ਖਰਾਬ ਹੋਏਗਾ, ਕਿਉਂਕਿ ਜਦ ਮਾਸ rejection ਆਉਂਦੀ ਫਿਰ ਉਹ ਨਹੀਂ ਦੇਖਦੇ ਕਿ ਕਿਹੜਾ ਬੱਚਾ ਵਧੀਆ ਹੈ, ਕਿਹੜਾ ਨਹੀਂ। ਉਹ ਫਿਰ ਕੰਟਰੀ ਦੇ ਉੱਪਰ ਕੁਐਸਚਨ ਆਉਂਦਾ ਹੈ। ਉਹ ਫਿਰ ਹੋ ਸਕਦਾ 6 ਮਹੀਨੇ ਬਾਅਦ ਹੀ ਆਪਾਂ ਲੈਵਲ 3 'ਚ ਫੇਰ ਆ ਜਾਈਏ। ਇਸ ਕਰਕੇ ਇਹ ਲੈਵਲ 2 'ਚ ਆਏ ਹਾਂ ਤਾਂ ਲੈਵਲ 1 'ਚ ਜਾਣ ਵਾਸਤੇ ਅਸੀਂ ਮੇਨਟੇਨ ਕਰਨਾ ਹੈ, ਮਤਲਬ ਇੰਨਾ ਕੁ ਵਧੀਆ ਰਿਕਾਰਡ ਹੋਏ ਸਾਡਾ ਕਿ ਉਹ ਕਹਿਣ ਕਿ ਇਹ ਤਾਂ ਬੱਚੇ ਹੀ ਬਹੁਤ ਵਧੀਆ ਹੈ, ਇਹਨਾਂ ਨੂੰ ਲੈਵਲ 1 ਦਿਓ। ਲੈਵਲ 1 'ਚ ਕੀ ਹੋਏਗਾ? ਤੁਸੀਂ ਖਾਲੀ university ਨੂੰ documents ਆਪਣੇ ਐਜੂਕੇਸ਼ਨ ਭੇਜਣੇ ਆ ਔਰ COE ਲੈਣੇ ਆ, ਫਿਰ ਫੰਡਾਂ ਦੀ ਕੋਈ ਰਿਕੁਆਇਰਮੈਂਟ ਨਹੀਂ ਰਹੇਗੀ। ਬਟ ਉਹਦੇ ਵਾਸਤੇ ਸਾਨੂੰ ਲੈਵਲ 1 'ਚ ਜਾਣਾ ਪਏਗਾ।
ਚਲੋ, thank you so much. ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਵੀਨਾ ਗੋਇਲ ਮੈਮ ਨੇ। ਸਕਰੀਨ ਤੇ ਨੰਬਰ ਹੈ, ਸਾਰੇ ਵਿਦਿਆਰਥੀ ਫੈਸਲਾ ਕਰਨ ਤੋਂ ਪਹਿਲਾਂ ਇਸ ਨੰਬਰ ਤੇ ਇੱਕ ਵਾਰੀ ਗੱਲ ਜ਼ਰੂਰ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.
Thank you.